ਫੇਰ ਕਰ ਦਿੰਨੇ ਚਲੋ ਸ਼ੁਰੂ ਕਰ ਗਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਠਿੰਡੇ ਦੀ ਬਹੁਤ ਹੀ ਸਤਿਕਾਰਤ ਪ੍ਰੈਸ ਤੁਸੀਂ ਸਾਰੇ ਸਤਿਕਾਰਯੋਗ ਵੀਰ ਭਰਾ ਆਏ ਹੋ ਤੁਹਾਨੂੰ ਪਹਿਲਾਂ ਜੀ ਆਇਆਂ ਨੂੰ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਧੰਨਵਾਦ ਅੱਜ ਅਸੀਂ ਜਿਹੜੇ ਤੁਹਾਡੇ ਨਾਲ ਗੱਲਬਾਤ ਕਰਨ ਲਈ ਇੱਥੇ ਇਕੱਠੇ ਹੋਏ ਆਂ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਜਿਹਦੇ ਵਿੱਚ ਸਰਦਾਰ ਚੁਸਪਿੰਦਰ ਸਿੰਘ ਜੀ ਜਿਹੜੇ ਮਾਨਸਾ ਤੋਂ ਨੇ ਸਾਡੇ ਵਿੱਚ ਪਹਿਲਾਂ ਕਾਂਗਰਸ ਦੇ ਸੀਨੀਅਰ ਆਗੂ ਨੇ ਉਧਰੋਂ ਛੱਡ ਕੇ ਸ਼ਾਮਲ ਹੋਏ ਆ ਉਹਨਾਂ ਨੂੰ ਜੀ ਆਇਆਂ ਉਹਨਾਂ ਦੇ ਨਾਲ ਪਾਰਟੀ ਨੂੰ ਬਹੁਤ ਵੱਡਾ ਸਾਡੇ ਵਾਸਤੇ ਇੱਕ ਕਿਉਂਕਿ ਜਿਹੜੇ ਭਰਾ ਕੰਮ ਕਰਨ ਲਈ ਦਿਨ ਰਾਤ ਸਮਾਜ ਵਿੱਚ ਤੁਰੇ ਫਿਰਦੇ ਆ ਚਾਹੇ ਅਸੀਂ ਇੱਕ ਪੋਲੀਟੀਕਲ ਪਾਰਟੀ ਨਾਲ ਜੁੜੇ ਹੁੰਨੇ ਆ ਪਰ ਤੁਰਦੇ ਫਿਰਦੇ ਤਾਂ ਸਮਾਜ ਲਈ ਐ ਉਹਦੇ ਵਿੱਚ ਬਹੁਤ ਸਾਰੇ ਲੋਕ ਜੁੜਦੇ ਆ ਉਹਨਾਂ ਵੱਲੋਂ ਉਹਨਾਂ ਦੇ ਸਾਥੀ ਸਾਰੇ ਜਿਹੜੀ ਸਾਡੀ ਪਾਰਟੀ ਦਾ ਬਹੁਤ ਵੱਡਾ ਬਲ ਜਦੋਂ ਇਲੈਕਸ਼ਨ ਚੱਲਦੇ ਹੋਣ ਤੇ ਉਹ ਮੈਂ ਲੋਕ ਸਭਾ ਲਈ ਆਮ ਆਦਮੀ ਪਾਰਟੀ ਵੱਲੋਂ ਚੋਣ ਲੜ ਰਿਹਾ ਹਾਂ ਸੋ ਮੈਨੂੰ ਜਿਹੜਾ ਬੰਦਾ ਇਲੈਕਸ਼ਨ ਲੜਦਾ ਉਹਦੇ ਵਾਸਤੇ ਬਹੁਤ ਵੱਡਾ ਸਹਾਰਾ ਬਣ ਜਾਂਦਾ ਹੈ ਇਹੋ ਜਿਹਾ ਜਿਹੜਾ ਨੌਜਵਾਨ ਸਾਡੇ ਨਾਲ ਆਉਂਦਾ ਹਿੰਮਤ ਨਾਲ ਪਹਿਲਾਂ ਕੰਮ ਕੀਤਾ ਤੇ ਮੈਂ ਇਹ ਹੀ ਆਸ ਉਮੀਦ ਰੱਖੂੰਗਾ ਕਿ ਪੂਰੀ ਹਿੰਮਤ ਲਾ ਕੇ ਜਿਹੜੀ ਇਲੈਕਸ਼ਨ ਇੱਕ ਜੰਗ ਵਰਗੀ ਚੀਜ਼ ਹੁੰਦੀ ਹੈ ਕਿ ਜਿਵੇਂ ਜੰਗ ਚਲਾਉਣ ਲੱਗਿਆ ਨਾ ਹੀ ਤੱਕ ਵਿਅਹੁਦੇਦਾਰੀਆਂ ਵਿਕੀਆਂ ਜਾਂਦੀਆਂ ਤੇ ਨਾ ਹੀ ਉਹਦੇ ਚ ਕੋਈ ਕਰਨਲ ਜਰਨਰਲ ਵਾਲੀ ਤੇ ਸਿਪਾਹੀ ਵਾਲੀ ਗੱਲ ਹੁੰਦੀ ਹੈ ਇਲੈਕਸ਼ਨ ਦੌਰਾਨ ਸਾਰੇ ਅਸੀਂ ਲੀਡਰ ਸਹਿਬਾਨ ਚਾਹੇ ਉਹਦੇ ਚ ਕਿਵੇਂ ਵੀ ਹੋਣ ਔਰ ਵਰਕਰ ਵਲੰਟੀਅਰ ਸਾਥੀ ਯੋਦੇਦਾਰ ਸਾਰੇ ਰਲ ਮਿਲ ਕੇ ਲੜਦੇ ਆਂ ਸਾਡੋ ਸਰਦਾਰ ਚਸ਼ਪਿੰਦਰ ਸਿੰਘ ਜੀ ਤੇ ਉਹਨਾਂ ਦੇ ਸਾਥੀਆਂ ਦੇ ਆਉਣ ਨਾਲ ਲੋਕ ਸਭਾ ਬਠਿੰਡਾ ਵਿੱਚ ਖਾਸ ਕਰਕੇ ਬਹੁਤ ਵੱਡਾ ਸਹਾਰਾ ਮਿਲੂਗਾ ਤੇ ਪਾਰਟੀ ਜਿਹੜੀ ਸਾਰੀ ਸਾਡੀ ਪੰਜਾਬ ਦੀ ਮਜ਼ਬੂਤ ਹੋਊਗੀ ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ ਸਵਾਗਤ ਕਰਦਾ ਤੇ ਨਾਲ ਵਿਸ਼ਵਾਸ ਵੀ ਦਿੰਦਾ ਕਿ ਜਿਵੇਂ ਤੁਹਾਨੂੰ ਸਰਦਾਰ ਭਗਵੰਤ ਸਿੰਘ ਜੀ ਮਾਨ ਹੋਰਾਂ ਨੇ ਉਹਨਾਂ ਨੇ ਆਪ ਸ਼ਾਮਲ ਕਰਵਾਇਆ ਹੈ ਤੁਹਾਡਾ ਪਾਰਟੀ ਵਿੱਚ ਤੁਹਾਡਾ ਸਦਾ ਲਈ ਮਾਨ ਸਨਮਾਨ ਕਦੇ ਵੀ ਇਹ ਆਪਣੇ ਮਨ ਨੂੰ ਨਹੀਂ ਹੋਊਗਾ ਕਿ ਜਿਨ੍ਹਾਂ ਨਾਲ ਮੈਂ ਆ ਕੇ ਸ਼ਾਮਲ ਹੋਇਆ ਉਹਨਾਂ ਨਾਲ ਬਗਾਨਗੀ ਵਰਗੀ ਗੱਲ ਜਾਂ ਹਮੇਸ਼ਾ ਜਿਹੜੇ ਪੋਲੀਟੀਕਲ ਤੋਂ ਆਪਾਂ ਹੈਗੇ ਹੈਗੇ ਪਰਿਵਾਰ ਇੱਕ ਦੂਸਰੇ ਨਾਲ ਰਿਸ਼ਤਾ ਰਹੂਗਾ ਇੱਕ ਦੂਸਰੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਅੱਜ ਮੇਰੇ ਵਾਸਤੇ ਇਹ ਪ੍ਰਾਹ ਹੋ ਰਹੀ ਆਏ ਹੈ ਬਹੁਤ ਦਿਨ ਰਾਤ ਇੱਕ ਪਾਰਟੀ ਲਈ ਕਰਨਗੇ ਇਹਨਾਂ ਦਾ ਧੰਨਵਾਦ ਸੀਐਮ ਸਾਹਿਬ ਦਾ ਪ੍ਰੋਗਰਾਮ ਹੈ ਸੀਐਮ ਸਾਹਿਬ ਕੋਈ 5:30 6 ਵਜੇ ਆ ਜਾਣਗੇ ਆਪਣੇ ਰੋਡ ਸ਼ੋਅ ਹੈ ਜਿਹੜਾ ਤੁਹਾਨੂੰ ਥੋਬੀ ਬਾਜ਼ਾਰ ਉਹਦੇ ਵਿੱਚ ਜਾ ਕੇ ਅਹ ਵੇਖੋ ਇਹ ਗੱਲ ਐਲਜੀ ਸਾਹਿਬ ਪਹਿਲਾਂ ਵੀ ਕਹਿ ਸਕਦੇ ਸੀ ਕਦੋਂ ਦੀ ਗੱਲ ਹੈ ਕੀ ਹੈ ਕਿਉਂਕਿ ਜਦੋਂ ਇਹ ਗੱਲ ਚੱਲ ਰਹੀ ਹੈ ਕੇਜਰੀਵਾਲ ਜੀ ਹੋਰਾਂ ਨੂੰ ਈਡੀ ਨੇ ਮੋਦੀ ਹੋਰਾਂ ਨੇ ਬਿਨਾ ਮਤਲਬ ਉਲਝਾਇਆ ਬਾਹਰ ਆਏ ਗਏ ਕੋਈ ਇਲਜ਼ਾਮ ਕੋਈ ਸਬੂਤ ਕਰਨ ਦੇ ਨਹੀਂ ਸਕੇ ਇਸੇ ਤਰ੍ਹਾਂ ਦੂਸਰੇ ਜਿਹੜੇ ਸਾਡੇ ਮਨਿਸਟਰ ਸਾਹਿਬਾਨ ਸਨ ਉਹ ਵੀ ਕਿਉਂਕਿ ਦਿੱਲੀ ਦੇ ਲੋਕਾਂ ਲਈ ਉਹਨਾਂ ਚ ਉਹਨਾਂ ਦੇ ਦਿੱਲੀ ਦੇ ਲੋਕਾਂ ਉਹਨਾਂ ਪ੍ਰਤੀ ਬਹੁਤ ਪਿਆਰ ਸਤਿਕਾਰ ਸੀ ਇਹ ਸਮਝਦੇ ਵੀ ਇਸ ਤਰ੍ਹਾਂ ਸ਼ਾਇਦ ਕਮਜ਼ੋਰ ਕਰ ਲਾਂਗੇ ਪਰ ਕਈ ਵਾਰੀ ਭੁਲੇਖੇ ਹੁੰਦੇ ਆ ਆਪਾਂ ਅਧਿਆਸ ਗਵਾ ਕਿਸੇ ਵੇਲੇ ਸ੍ਰੀ ਮਤੀ ਇੰਦਰਾ ਗਾਂਧੀ ਨੇ ਪ੍ਰਧਾਨ ਮੰਤਰੀ ਹੁੰਦੇ ਅਮਰਜੈਂਸੀ ਲਾ ਲਈ ਸਭ ਲੋਕਾਂ ਨੂੰ ਮੀਸਾ ਲਾ ਕੇ ਅੰਦਰ ਸਿੱਟਣ ਲੱਗੇ ਸੀ ਪੰਜਾਬ ਦੀ ਵਿਰੋਧੀ ਲੀਡਰਸ਼ਿਪ ਉਸ ਵੇਲੇ ਕਾਲੀ ਦਲ ਸੀ ਜਨ ਸੰਘ ਸੀ ਔਰ ਸਮਾਜਵਾਦੀ ਪਾਰਟੀ ਜੈ ਪ੍ਰਕਾਸ਼ ਨਰੈਣਜੀ ਜਿਨ੍ਹਾਂ ਦੀ ਸਾਰਿਆਂ ਦੀ ਅਗਵਾਈ ਕਰ ਰਹੇ ਸੀ ਸਭ ਲੋਕ ਉਹਨੇ ਗ੍ਰਿਫਤਾਰ ਕਰਕੇ ਸਮਝਿਆ ਸੀ ਵੀ ਸੌਖਾ ਸਤਾ ਨੂੰ ਦੁਬਾਰੇ ਹਾਸਲ ਕਰ ਲਵਾਂਗੀ ਪਰ ਨਹੀਂ ਜਿੱਥੇ ਜਿਹੜੇ ਲੋਕ ਇਸ ਦੇਸ਼ ਨੂੰ ਅੰਗਰੇਜ਼ਾਂ ਤੋਂ ਯਾਦ ਕਰਾ ਸਕਦੇ ਉਹ ਤਾਨਾਸ਼ਾਹ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ ਸੋ ਮੋਦੀ ਹਰਾਂ ਨੂੰ ਇਸ ਗੱਲ ਦਾ ਭਲੇਖਾ ਟੁੱਟ ਜਾਊਗਾ ਜਦੋਂ ਚਾਰ ਜੂਨ ਨੂੰ ਹਿੰਦੁਸਤਾਨ ਦੇ ਲੋਕਾਂ ਨੇ ਖਾਸ ਕਰਕੇ ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਫਤਵਾ ਉਹਦੇ ਖਿਲਾਫ ਦੇ ਹਾਂਜੀ ਇੱਕ ਨਾਂ ਦੇ ਨਾਂ ਸੁਣਾ ਤੇ ਮੁੱਖ ਮੰਤਰੀ ਪ੍ਰਮਾਨਦੀਪ ਸਿੰਘ ਜੀ ਦੇਖੋ ਜੀ ਕਈ ਬੰਦੇ ਬੋਲਣ ਤੇ ਵੇਖਦੇ ਨਹੀਂ ਵੀ ਅਸੀਂ ਕੀ ਬੋਲਣਾ ਕੀ ਨਹੀਂ ਨਹੀਂ ਪੈਣਾ ਚਾਹੁੰਦਾ ਮੈਂ ਤਾਂ ਹਰੇਕ ਦਾ ਹਰੇ ਮੈਂ ਕੋਈ ਵੀ ਪੋਲਿਟੀਕਲ ਦਾ ਵਿਰੋਧੀ ਅਤੇ ਪਣਾ ਸਾਡੀ ਪਾਰਟੀ ਦਾ ਅਸੀਂ ਤਾਂ ਮਾਨ ਸਤਿਕਾਰ ਕੀਤਾ ਪਰ ਉਹਦੇ ਤੇ ਅਸੀਂ ਇਹ ਵੀ ਨਹੀਂ ਵੀ ਕੋਈ ਉਹਨਾਂ ਨੂੰ ਸਾਰਾ ਕੁਝ ਜਿਹੜਾ ਉਹਨਾਂ ਦਾ ਬਣਦਾ ਹੈ ਸਹਿਤਾ ਉਹ ਦੇਣੀ ਹੈ ਤੇ ਦੇਵਾਂਗੇ ਪਰ ਜਿਵੇਂ ਇਲੈਕਸ਼ਨ ਕਮਿਸ਼ਨ ਦੇ ਅਦੀਨ ਆਦਾ ਜੋ ਇਲੈਕਸ਼ਨ ਦਾ ਸਮਾਂ ਹੁੰਦਾ ਉਸ ਵੇਲੇ ਸਰਕਾਰ ਕੋਈ ਸਿੱਧਾ ਫੈਸਲਾ ਨਹੀਂ ਕਰ ਸਕਦੀ ਅਸੀਂ ਲਿਖ ਕੇ ਵੀ ਦਿੱਤਾ ਸ਼ਾਇਦ ਇਲੈਕਸ਼ਨ ਕਮਿਸ਼ਨ ਉਹ ਮਾਫੀਆ ਦੇਣ ਲਈ ਸਹਿਮਤ ਹੋ ਜੇ ਸ਼ਾਇਦ ਫਿਰ ਚਾਰ ਚਾਰਜ ਜੂਨ ਤੋਂ ਬਾਅਦ ਰੱਗ ਬਣਾ ਵੱਡਾ ਮੁੱਦਾ ਇਹ ਤੁਹਾਨੂੰ ਨੋਟ ਪੀਸ ਲੱਗਦੀ ਹੈ ਕਈ ਵਜ਼ੀਰਾਂ ਦੇ ਵਿੱਚ ਹਿੱਸੇ-ਉਸੇ ਵੀ ਤੁਹਾਡੀ ਪ੍ਰੈਸ ਨੇ ਉਜਾਗਰ ਕੀਤੇ ਪਰ ਕੋਈ ਐਫਐਸ ਦੇ ਹੁਕਮ ਹਿੱਤੇ ਕੀ ਤੁਹਾਡੇ ਕੋਲ ਦੇਖੋ ਜੀ ਸਾਡੀ 2 ਸਾਲ ਦੀ 2 ਸਾਲ ਤੋਂ ਥੋੜਾ ਸੰਭਾਲ ਲੱਗਿਆ ਸਰਕਾਰ ਪਹਿਲਾਂ ਇੱਕ ਰਵਾਇਤੀ ਪਾਰਟੀਆਂ ਦੀ ਸਰਕਾਰ ਹੁੰਦੀ ਸੀ ਉਹੀ ਬੰਦੇ ਜਿਹੜੇ 40 50 ਸਤਨੂ ਵਾਰੀ ਨਾਲ ਵਜ਼ੀਰ ਬਣੇ ਜਾਂਦੇ ਸਨ ਐਮ ਐਲ ਏ ਪਰਿਵਾਰਾਂ ਦੇ ਪਰਿਵਾਰ ਔਰ ਉਹਨਾਂ ਦੇ ਰਿਸ਼ਤੇਦਾਰ ਉਹ 8 8 10 10 ਹਮੇਸ਼ਾ ਇਸ ਅਸੈਂਬਲੀ ਵਿੱਚ ਹੋਇਆ ਕਰਦੇ ਸੀ ਪਹਿਲੀ ਵਾਰ ਪੰਜਾਬ ਦੇ ਲੋਕਾਂ ਨੇ ਨਵਾਂ ਫੈਸਲਾ ਕੀਤਾ ਕਿ ਜਿਹੜੇ ਜਿਹੜੇ ਆਪਣੇ ਆਪ ਨੂੰ ਰਾਜਨੀਤਿਕ ਘਰਾਣੇ ਕਹਾਉਂਦੇ ਸੀ ਉਹਨਾਂ ਨੂੰ ਪਾਸੇ ਕਰਕੇ ਆਮ ਸੁਧਾਰਨ ਲੋਕਾਂ ਵਿੱਚੋਂ ਆਪਣੇ ਨੁਮਾਇੰਦੇ ਚੁਣ ਕੇ ਪੰਜਾਬ ਦੀ ਵਿਧਾਨ ਸਭਾ ਵਿੱਚ ਭੇਜੇ ਆ ਇਹ ਪਹਿਲੀ ਵਿਦਵਾਨ ਸਭਾ ਹੈ ਕਿ ਉਹਨਾਂ ਘਰਾਣਿਆਂ ਚ ਕੋਈ ਵੀ ਐਮਐਲਏ ਨਹੀਂ ਨੰਬਰ 2 ਇਸ ਵਿਦਵਾਨ ਸਭਾ ਵਿੱਚ ਰਿਸ਼ਤੇਦਾਰੀਆਂ ਨਹੀਂ ਅਸੀਂ ਜੇ ਸਰਦਾਰ ਜਗਰੂਪ ਸਿੰਘ ਇੱਥੋਂ ਨੁਮਾਇੰਦਗੀ ਕਰਦੇ ਮੇਰੇ ਵੱਡੇ ਨੇ ਮੈਂ ਇਹਨਾਂ ਦਾ ਸਤਿਕਾਰ ਮਾਨ ਕਰਦਾ ਪਰ ਸਾਡੀ ਕੋਈ ਰਿਸ਼ਤੇਦਾਰੀ ਨਹੀਂ ਪਹਿਲਾਂ 5 5 6 7 ਇੱਕ ਦੂਸਰੇ ਨਾਲ ਰਿਸ਼ਤੇ ਰਿਸ਼ਤੇਦਾਰ ਜੁੜੇ ਹੋਏ ਹੁੰਦੇ ਸੀ ਆਖਿਰ ਵਿੱਚ ਤਾਂ ਕਮਾਲ ਹੀ ਹੋਣ ਲੱਗੀ ਕਿ ਸਾਰਾ ਸਾਰਾ ਟੱਬਰ ਮੰਤਰੀਆਂ ਦਾ ਰਿਸ਼ਤੇਦਾਰਾਂ ਦਾ ਬਣ ਲੱਗ ਗਿਆ ਸੀ ਉਹਨੂੰ ਪਾਸੇ ਕਰਕੇ ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਫੈਸਲਾ ਲਿਆ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਉਹਨਾਂ ਨਾਲੋਂ ਬਲੱਖਣ ਜੇ ਨੌਕਰੀਆਂ ਦੀ ਗੱਲ ਆਈ ਹੈ ਤੇ 42000 ਤੋਂ ਵੱਧ ਨੌਕਰੀਆਂ ਦਾ ਅੰਕੜਾ ਟੱਪਿਆ ਤੇ ਕੋਈ ਵੀ ਇਸ ਤੇ ਕਿੰਤੂ ਪ੍ਰੰਤੂ ਨਹੀਂ ਹੋਇਆ ਭਰਾਓ ਵੀ ਕਿਤੇ ਕਿਸੇ ਨਾਲ ਲੈਣ ਦੇਣ ਹੋ ਗਿਆ ਹੋਵੇ ਤੋਂ ਰਿਜ਼ਲਟ ਆਇਆ 20 25 25 10 10 2 2 4 4 ਜਿਵੇਂ ਵੀ ਚਾਹੀਦਾ ਪਿੰਡਾਂ ਦੇ ਜਿਹੜੇ ਵੀ ਨੌਕਰੀ ਲੱਗੇ ਉਹਨਾਂ ਦੇ ਪਰਿਵਾਰ ਮਿਲਦੇ ਹੋ ਕਹਿੰਦੇ ਵੀ ਸਾਨੂੰ ਪਹਿਲੀ ਵਾਰ ਇਸ ਤਰ੍ਹਾਂ ਲੱਗਿਆ ਵੀ ਸਾਡੇ ਘਰੇ ਚਿੱਠੀ ਆ ਗਈ ਵੀ ਤੇਰੀ ਨਿਯੁਕਤੀ ਹੋ ਗਈ। ਸੋ ਇਸੇ ਤਰ੍ਹਾਂ 600 ਯੂਨਿਟ ਬਿਜਲੀ ਜਿਹੜੀ ਕਿ ਪਹਿਲਾਂ ਬਿਜਲੀ ਤਾਂ ਸਾਰੇ ਲੋਕ ਵਰਤਦੇ ਸੀ। ਕੁਝ ਭਲੇਮਾਨ ਬਿੱਲ ਬੁੱਲ ਭਰੀ ਜਾਂਦੇ ਸੀ ਤੇ ਕੁਝ ਜਿਵੇਂ ਸਾਡੀ ਡਿਊਟੀ ਸੀ। ਸੀਐਮ ਸਾਹਿਬ ਵੀ ਕਹਿੰਦੇ ਸੀ ਕੁੰਡੀਆਂ ਕਾਣੀਆਂ ਲਾ ਲਓ ਬਾੜੀ ਹੱਤ ਪਾਈ ਜਾਂਦੀ। ਉਹਦੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਸੋਚਿਆ ਕਿ ਅਸੀਂ ਕਿਉਂ ਨਾ ਕਿ ਬਿਜਲੀ ਇਹ ਜੀ ਲੋਡ ਹੈ ਨੂੰ ਲੋਕਾਂ ਲਈ ਸਹੂਲਤ ਕਰ ਦੇਈਏ। ਇਹ ਵੱਡੇ ਲੋਕਾਂ ਨੂੰ ਚਾਹੇ ਦਾ ਕੋਈ ਬਹੁਤਾ ਫਰਕ ਨਾ ਪੈਂਦਾ ਹੋਵੇ ਪਰ ਛੋਟੇ ਦੇ ਦਰਮਿਆਨੇ ਪਰਿਵਾਰਾਂ ਨੂੰ ਇਹਦੇ ਵਿੱਚ ਕਾਫੀ ਆਸਰਾ ਮਿਲ ਜਾਂਦਾ ਜਿਹੜਾ 4-5000 ਰੁਪਈਆ ਉਹਨਾਂ ਦਾ ਬਚਦਾ ਉਹ ਘਰ ਦੀ ਕਬੀਲਦਾਰੀ ਕੋਈ ਹੋਰ ਗਰਜ ਦਾ ਸਾਰ ਲੈਂਦੇ ਐ ਇਸੇ ਤਰ੍ਹਾਂ ਹੀ ਜੇ ਪਹਿਲਾਂ ਚੱਲਦੀ ਗੱਲ ਤੁਸੀਂ ਵੀ ਪੱਤਰਕਾਰ ਭਰਾ ਬੈਠੇ ਹੋ ਕਦੇ ਕਿਸੇ ਨੇ ਟੋਲ ਪਲਾਜ਼ੇ ਨਹੀਂ ਬੰਦ ਕੀਤੇ ਉਹਨਾਂ ਨੇ ਵਿਚ ਹੱਥ ਧੋ ਲੈਂਦੇ ਮੇਰੇ ਅਗੇ ਵਗਦੀ ਗੰਗਾ ਦੇ ਵਿੱਚ ਲਾ ਦੀ ਟੁੱਬੀ ਹੁਣ ਕੋਈ ਗੱਲ ਨਹੀਂ ਆਪਣੇ ਘਰੇ ਕੁਝ ਆਉਣ ਲੱਗ ਜੂਗਾ ਪਰ ਪਹਿਲੀ ਵਾਰ ਹੈ ਕਿ ਇਹੋ ਜੀ ਗੱਲ ਨਹੀਂ ਹੋਈ ਸਰਦਾਰ ਭਗਵੰਤ ਸਿੰਘ ਮਾਨ ਨੇ ਉਹ ਵੀ ਜੇ ਖੇਤੀ ਨੂੰ ਬਿਜਲੀ ਵੀ ਦਿੱਤੀ ਹੈ ਚਾਹੇ ਸਾਡਾ ਵਿਰੋਧ ਸਾਡੇ ਭਰਾ ਕੁਝ ਕਰਦੇ ਹੈ ਜਾਂ ਨਾ ਕਰਦੇ ਉਹਨਾਂ ਦੀ ਮਰਜ਼ੀ ਹੈ ਪਰ ਅਸੀਂ 15 ਬੰਦਨਾ 16 16 ਘੰਟੇ ਬਿਜਲੀ ਖੇਤੀ ਵਾਸਤੇ ਦਿੱਤੀ। ਸੋ ਇਹ ਗੱਲਾਂ ਜਿਹੜੀਆਂ ਲੋਕਾਂ ਵਿੱਚ ਜਾਂਦੀਆਂ ਅਸੀਂ ਲੋਕਾਂ ਨਾਲ ਭਾਈਚਾਰਾ ਪਾਲਿਆ ਲੋਕਾਂ ਨੂੰ ਲੜਾਇਆ ਨਹੀਂ ਕਿਸੇ ਤੇ ਨਾਜਾਇਜ਼ ਪਰਚੇ ਦਫਾ 452 307 326 ਆਮ ਵੱਡੇ ਲੀਡਰਾਂ ਦੇ ਗੀਜੇਜ ਹੋਇਆ ਕਰਦੀ ਸੀ ਜਾ ਕੇ ਥਾਣੇ ਇਹ ਦਰਜ ਕਰਾਉਂਦੇ ਸੀ ਸਾਡਾ ਬੰਦਾ ਥਾਣੇ ਨਹੀਂ ਉਸ ਤਰ੍ਹਾਂ ਮੇਲਾ ਲਾ ਕੇ ਨਹੀਂ ਬੈਠਾ ਸੋ ਭਾਈਚਾਰਾ ਲੋਕਾਂ ਵਿੱਚ ਰੱਖਿਆ ਤੁਸੀਂ ਆਪ ਮਹਿਸੂਸ ਕਰਦੇ ਹੋਵੋਗੇ ਕਿ ਅੱਗੇ ਨਾਲੋਂ ਲੋਕ ਇਸ ਗੱਲ ਤੋਂ ਬਹੁਤ ਸਬਕ ਲੈ ਮੈਂ ਅੱਜ ਹੀ ਪਹਿਲਾ ਦਿਨ ਸੀ ਛੋੜੇ ਮੋਟੇ ਕਾਗਜ਼ਪੱਤਰੀ ਤਿਆਰ ਇੱਕ ਦੋ ਦਿਨਾਂ ਚ ਕਰਕੇ ਪਰ ਲਿਆ ਜੇਕਰ ਕੋਈ ਕੋਰਟ ਕੋਈ ਕੋਰਟ ਕੋਈ ਕੋਰਟ ਕੋਈ ਕੋਰਟ ਬੀਐਮ ਜਾਈਗਾ 1.24 ਦੇਖੋ ਜੀ ਮੇਰਾ ਜਿਹੜਾ ਫਰਜ ਹੈ ਲੋਕ ਸਭਾ ਦਾ ਮੈਂਬਰ ਆਪਣੇ ਹਲਕੇ ਤੋਂ ਇਲਾਵਾ ਇੱਕ ਦੇਸ਼ ਦੀ ਉਸ ਵੱਡੀ ਸੰਸਦਾ ਪੰਚਾਇਤ ਜਿਹੜੀ ਸਾਡੇ ਦੇਸ਼ ਨੂੰ ਚਲਾਉਂਦੀ ਹੈ ਉਹਦਾ ਮੈਂਬਰ ਬਣ ਉਹਨੂੰ ਸਾਰੇ ਦੇਸ਼ ਵਾਸਤੇ ਦੇਸ਼ ਦੀ ਰਾਜਨੀਤੀ ਸਾਫ਼ ਸੁਥਰੀ ਹੋਣੀ ਚਾਹੀਦੀ ਅਸੀਂ ਪੰਜਾਬ ਚੋਂ 13 ਲੋਕ ਚੁਣ ਕੇ ਭੇਜੇ ਜੋ ਕਿਸੇ ਵੀ ਪਾਰਟੀ ਦੇ ਹੋਣ ਪਰ ਉਹ ਪੰਜਾਬ ਵਿੱਚੋਂ ਜਾਂਦੇ ਆ ਪੰਜਾਬ ਦਾ ਖਾਲਦੇ ਆ ਸਾਡਾ ਫਰਜ਼ ਹੈ ਅਸੀਂ ਆਪ ਦੀ ਪੰਜਾਬ ਦੀ ਲੜਾਈ ਪੂਰੇ ਧੜਲੇ ਨਾਲ ਪੂਰਾ ਜੋਰ ਸ਼ੋਰ ਨਾਲ ਲੜੀਏ ਸਾਨੂੰ ਕਾ ਇਨਫਾਰ ਮਿਲ ਸਕਦਾ ਸਾਡੇ ਨਾਲ ਬਹੁਤ ਸਾਰੇ ਤੱਕੇ ਹੁੰਦੇ ਰਹਿੰਦੇ ਆ ਵਿਤਰੇ ਹੁੰਦੇ ਰਹਿੰਦੇ ਆ ਮੈਂ ਐਗਰੀਕਲਚਰ ਮਿਨਿਸਟਰ ਆ ਮੇਰੇ ਨਾਲ ਐਨੀਮਲ ਹਸਬੰਡਰੀ ਦਾ ਵੀ ਮੇਰੇ ਕੋਲ ਚਾਰਜ ਤੋਂ ਐਗਰੀਕਲਚਰ ਵੱਲੋਂ ਜਿਹੜਾ ਜੇ ਕਹੀਏ 5700 ਕਰੋੜ ਰੁਪਈਆ ਸਾਡਾ ਕੋਈ 3 ਸਾਲਾਂ ਦਾ ਰੋਗ ਛੱਡਿਆ ਸੀ ਹੁਣ ਸੁਪਰੀਮ ਕੋਰਟ ਵਿੱਚ ਕੇਸ ਪਾਇਆ ਜੇ ਪਾਰਲੀਮੈਂਟ ਦੇ ਮੈਂਬਰ ਇਸ ਤੇ ਰੋਲਾ ਰੱਪਾ ਪਾਉਣ ਕਿਉਂਕਿ ਪੈਸੇ ਦਾ ਪੰਜਾਬ ਦਾ ਤੇ ਪੰਜਾਬ ਦੀਆਂ ਸੜਕਾਂ ਪੰਜਾਬ ਦੀਆਂ ਮੰਡੀਆਂ ਜੇ ਕਿਸਾਨ ਦੇ ਨਾਲ ਕੋਈ ਹਾਸਤਾ ਜੇ ਮਜ਼ਦੂਰ ਦੇ ਨਾਲ ਕੋਈ ਹਾਸਤਾ ਹਾਦਸਾ ਵਾਪਰਦਾ ਤੇ ਉਹਨੂੰ ਅਸੀਂ ਉਹਦਾ ਇਹ ਸਹਾਇਤਾ ਦੇਣੀ ਹੁੰਦੀ ਹੈ ਇਸੇ ਤਰ੍ਹਾਂ ਅਸੀਂ ਜਿਹੜੇ ਮੈਂ ਪਹਿਲਾਂ ਕਿਉਂ ਜਿਹੜੇ ਲੋਕਾਂ ਲਈ ਬਹੁਤ ਭਗਵੰਤਬਾਨ ਹੋ ਰਹੇ ਨੇ ਜਿ ਇੱਕ ਜਿਹੜੇ ਆਮ ਆਦਮੀ ਕਲੀਨਿਕ ਖੁੱਲੇ ਗਏ ਉਹਨਾਂ ਨਾਲ ਛੋਟੇ-ਛੋਟੇ ਲੋਕਾਂ ਨੂੰ ਜਿਹੜਾ 3-4000 ਦਾ ਜਿਹੜਾ ਟੈਸਟ ਕਰਾਉਣਾ ਦਵਾਈਆਂ ਲੈਣੀਆਂ ਬਹੁਤ ਔਖੀਆਂ ਹੁੰਦੀਆਂ ਉਹਨਾਂ ਵਾਸਤੇ ਵੱਡਾ ਫਾਇਦਾ ਪਰ ਜਦੋਂ ਤਕਰੀਬਨ ਪੌਣੇ 9 ਦੇ 900 ਦੇ ਜਿਹੜੇ ਅਸੀਂ ਪਹੁੰਚ ਗਏ ਸਾਂ ਪਿੰਡਾਂ 'ਚ ਔਰ ਇਸ ਤਕਰੀਬਨ ਸਾਰੇ ਪਿੰਡਾਂ ਵਿੱਚ ਜਿਹੜੀ ਸਰਕਾਰ ਦੀ ਸਕੀਮ ਆ ਇਹਨੂੰ ਲੋਕਾਂ ਵਿੱਚ ਪਹੁੰਚਾਇਆ ਜਾਵੇ ਪਰ ਸਾਡਾ ਉਹ ਹੈਲਥ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਵੀ ਉਹਨਾਂ ਨੇ ਇੱਕ ਵਾਰੀ ਰੋਕ ਲਿਆ ਇਹਦੇ ਵਿੱਚ ੜਿੱਕਾ ਲਾਉਣ ਨੂੰ ਇਹ ਜਿਹੜੇ ੜਿੱਕੇ ਹਮੇਸ਼ਾ ਲੱਗਦੇ ਵੈਸੇ ਤਾਂ ਪੰਜਾਬ ਨਾਲ ਬਹੁਤ ੜਿੱਕਾ ਤੁਸੀਂ ਆਪ ਜਾਣਦੇ ਹੋ ਨਾ ਹੀ ਸਾਡੇ ਕੋਲੇ ਰਾਜਧਾਨੀ ਹੈ ਨਾ ਸਾਡੇ ਕੋਲੇ ਹਾਈ ਕੋਰਟ ਹੈ ਤੇ ਨਾ ਹੀ ਸਾਡੇ ਕੋਲੇ ਬੋਲੀਆਂ ਦੀ ਗੱਲ ਹੈ ਜਿਹੜੀ ਜਿਹੜੀ ਬੋਲੀ ਤੇ ਅਸੀਂ ਬੈਠੇ ਆ ਉਸ ਦੇ ਵੀ ਲੋਕ ਸਾਡੇ ਤੋਂ ਬਾਹਰ ਕੀਤੇ ਗਏ ਮੇਰੇ ਨਾਲ ਹੀ 15 ਕਿਲੋਮੀਟਰ ਤੇ ਡੱਬ ਵਾਲੀ ਮੰਡੀ ਸ਼ੁਰੂ ਹੋ ਜਾਂਦੀ ਹੈ ਸਾਡਾ ਆਪ ਦਾ ਪੰਜਾਬੀਆਂ ਦਾ ਜਿਹੜਾ ਇਲਾਕਾ ਨੂੰ ਫਰੀਆਣਾ ਵਿੱਚ ਜਿੰਨੇ ਸ਼ਾਮਲ ਕੀਤਾ ਗਿਆ ਉਥੇ ਬੋਲਦੇ ਬੋਲੀ ਹੋਰ ਤਰ੍ਹਾਂ ਲਿਖਣੀ ਪੜਨੀ ਗਾ ਹੋਰ ਤਰ੍ਹਾਂ ਪੈ ਜਾਂਦੀ ਹੈ ਸਾਰਾ ਕਈ ਵਾਰੀ ਦਿੱਕਤਾਂ ਆਉਣ ਲੱਗ ਜਾਂਦੀਆਂ ਇਸ ਵਾਸਤੇ ਸਾਡੇ ਪਾਰਲੀਮੈਂਟ ਦੇ ਮੈਂਬਰਾਂ ਦਾ ਫਰਜ ਹੈ ਕਿ ਲੜਾਈ ਲੜੀਏ ਦੂਸਰੀ ਆਪਣੇ ਇਲਾਕੇ ਵਾਸਤੇ ਜਿੰਨੇ ਜਿੰਨੇ ਜਿਹੜੀਆਂ ਜਿਹੜੀਆਂ ਲੋੜਾਂ ਲੋਕ ਦੱਸਦੇ ਪੁੱਛਦੇ ਰਹਿਣ ਉਹਦੇ ਵਿੱਚ ਦਿੱਤਾ ਪਾਉਣਾ ਸਾਡਾ ਫਰਜ ਮੰਨਦਾ ਹੈ ਬੀਬੀ ਹਰਤਿਮਰਤ 15 ਸਾਲ ਲੈ ਕੇ ਆਏ ਆ 7 ਸਾਲ ਬਣੇ ਸਰ ਵੀ ਰਹੇ ਮਰੇ ਸਤੇ ਕੋ ਵਧੀਆ ਵਿਭਾਗਮੇ ਦੇ ਸੀ ਉਹ ਮੇਰੇ ਤੇ ਸਵਾਲ ਕਰਦੇ ਰਹਿੰਦੇ ਐ ਪਰ ਉਹ ਫੂਡ ਪ੍ਰੋਸੈਸਿੰਗ ਦੇ ਮੰਤਰੀ ਸੀ ਸਾਡੇ ਚ ਇਹੀ ਅਸੀਂ ਪੰਜਾਬ ਵਿੱਚ ਤਾਂ ਹੈ ਹੀ ਫੂਡ ਦਾ ਕਾਰੋਬਾਰ ਹੋਰ ਤਾਂ ਹੈ ਹੀ ਨਹੀਂ ਜੇ ਇਹਦੇ ਪ੍ਰੋਸੈਸਿੰਗ ਪਲਾਂਟ ਲਾਉਂਦੇ ਕੋਈ ਦੂਜਾ ਫੂਡ ਪਾਰਕ ਬਣਾਉਂਦੇ ਜਿਹਦੇ ਨਾਲ ਸਾਡੇ ਪੰਜਾਬ ਦੇ ਲੋਕਾਂ ਨੂੰ ਚਾਹੇ ਵਪਾਰੀ ਸੀ ਕਿਸਾਨ ਸੀ ਮਜ਼ਦੂਰ ਸੀ ਸਾਰਿਆਂ ਨੂੰ ਨਾਲ ਮਿਲ ਕੇ ਬਹੁਤ ਵੱਡਾ ਫਾਇਦਾ ਹੋਣਾ ਸੀ ਇਹ 3-4 ਥਾਵਾਂ ਤੇ ਇਹਨਾਂ ਲੋਕਾਂ ਨੂੰ ਉਹ ਖੇਚਲਦਾਰੀ ਕਰਨੀ ਚਾਹੀਦੀ ਸੀ ਸਗੋਂ ਜੋ ਕੁਸੀ ਪਹਿਲਾਂ ਬਾੜੀਆਂ ਮੋਟੀਆਂ ਤੁਸੀਂ ਆਪਾਂ ਬਠਿੰਡੇ ਵਿੱਚ ਬੈਠੇ ਆ ਇਤੋਂ ਦਾ ਥਰਮਲ ਪਲਾਂਟ ਸੀ ਇਹ ਬੰਦ ਕਰਨ ਵਾਲੇ ਕੌਣ ਲੋਕ ਆ ਜਿਹੜੇ ਅੱਜ ਤਰੱਕੀ ਦੀਆਂ ਗੱਲਾਂ ਕਰਦੇ ਸੋ ਅਸੀਂ ਤਾਂ ਜੇ ਸਾਡੀ ਭਗਵੰਤਮਾਨ ਸਿਖਵਾਈ ਸਰਕਾਰ ਨੇ ਇੱਕ ਪ੍ਰਾਈਵੇਟ ਕੰਪਨੀ ਕੋਲੋਂ ਕੋਈ 1080 ਕਰੋੜ ਦਾ ਥਰਮਲ ਪਲਾਂਟ ਖਰੀਦ ਕੇ ਗੁਰੂ ਅਮਰਦਾਸ ਜੀ ਦੇ ਨਾਂ ਤੇ ਉਹਨੂੰ ਨਵੇਂ ਤੌਰ ਤੇ ਚਲਾਉਣ ਦੀ ਜਿਹੜੀ ਸਾਡੀ ਆਪਣੀ ਚੰਗੀ ਮਨਸ਼ਾ ਹਰ ਇੱਕ ਜਿਹੜਾ ਬੰਦਾ ਸਾਡੇ ਕੰਟੀਨਰ ਦੇ ਅਸੂਲ ਤੋਂ ਬੋਲਦਾ ਹੈ ਜਦੋਂ ਉਹ ਰਾਸਵਾਰ ਦੇ ਬੰਦੇ ਹੋਵੇ ਇਹਾਂ ਦੇਖੋ ਲੜਦੇ ਰਹੇ ਰਾਗਮ ਹੋਰੀ ਗੱਲ ਕਰਦੇ ਰਹੇ ਇਹਦੇ 'ਚ ਕੋਈ ਸ਼ੱਕ ਨਹੀਂ ਪਰ ਜਿਹੜੇ ਸਾਡੇ ਚੁਣੇ ਹੋਏ ਬੰਦੇ ਜਿਹੜੋਂ ਲੋਕਸਭਾ ਦੇ ਸੀ ਲੋਕਾਂ ਦੀਆਂ ਗੱਲਾਂ ਲੈ ਕੇ ਜਾਣੀ ਹੁੰਦੀਆਂ ਇਹਨਾਂ ਬੰਦਿਆਂ ਨੇ ਆਪ ਦੇ ਕਾਰੋਬਾਰ ਵਧਾਏ ਵੱਡੇ ਵੱਡੇ ਇਹਨਾਂ ਬੰਦਿਆਂ ਨੇ ਪੰਜਾਬ ਦੀ ਥਾਰ ਨਹੀਂ ਕਿ ਬੀਜੇਪੀ ਕਹਿੰਦੀ ਆ ਸਾਡੀ ਪ੍ਰੋਜੈਕਟਾਂ ਬੰਦ ਪਾਏ ਗਏ ਜੇ ਵੀ ਕੋਈ ਵੀ ਆਮ ਆਦਮੀ ਪਾਰਟੀ ਦਾ ਹਾਜ਼ੂਰ ਨਹੀਂ ਸਾਡੇ ਨਾਮ ਤੇ ਨਾ ਕਿ ਇੱਥੇ ਜਿਹੜਾ ਸੀ ਨਾ ਸਭ ਤੋਂ ਵੱਡਾ ਲੋਕੀਆਂ ਲਈ ਰੇਡੀ ਹੈ ਕੋਈ ਅਜਿਹਾ ਨਹੀਂ ਵਿਚਾਰ ਕੇ ਦੋਸਤ ਨੂੰ ਸੁਣ ਲੈ ਮੇਰੀ ਬੇਨਤੀ ਹੈ ਸੁਣੋ 1000 ਰੁਪਇਆ ਵੀ ਅਸੀਂ ਜਲਦੀ ਦੇਵਾਂਗੇ ਪਰ ਜਿਹੜਾ 3-4000 ਦਾ ਬਿਜਲੀ ਦਾ ਫਾਇਦਾ ਕਰਦੇ ਵੀ ਅਸੀਂ ਇਹਨਾਂ ਇਹ ਵੀ ਇਹ ਵੀ ਪੂਰਾ ਕਰਾਂਗੇ 5 ਸਾਲਾਂ ਦੇ ਵਿੱਚ ਕਰਨਾ ਸੀ ਉਸੇ ਦਿਨ ਕਰ ਦਿੰਦੇ ਮੈਂ ਇੱਕ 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 ਮਿੰਟ ਵੇਖੋ ਪੋਸਟਰ ਲਾਉਣ ਵਾਲੇ ਕੋਈ ਵੀ ਭਰਾ ਹੋ ਸਕਦਾ ਉਹਨਾਂ ਦਾ ਉੱਥੇ ਕਣਕ ਨੂੰ ਅੱਗ ਲੱਗੀ ਸੀ ਉਹਦਾ ਜਿਹੜਾ ਕੰਪਨਸੇਸ਼ਨ ਹੈ ਜਿੰਨਾ ਸਰਕਾਰ ਦੇ ਸਕਦੀ ਹੈ ਉਹਦਾ ਮਨਜ਼ੂਰ ਕਰਵਾ ਦਿੱਤਾ ਠੀਕ ਹੈ ਨਾ ਹੁਣ ਮੈਨੂੰ ਨਹੀਂ ਪਤਾ ਵੀ ਪਿੰਡ ਵਾਲੇ ਲਾ ਰਹੇ ਆ ਕਿ ਕੁਝ ਭਰਾ ਲਾ ਰਹੇ ਆ ਜਦੋਂ ਜਦੋਂ ਜਾਵਾਂਗੇ ਉਹ ਸਾਨੂੰ ਬੜਨ ਦਿੰਦੇ ਆ ਨਹੀਂ ਬੜਨਦੇ ਉਹਨਾਂ ਦੀ ਮਰਜ਼ੀ ਆ ਚਲੋ ਕਿਸੇ ਦੀ ਜੋ ਗੱਲ ਕਹਿੰਦੇ ਆ ਵੀ ਨਹੀਂ ਅਸੀਂ ਹਉਣਦੇ ਤੋਂ ਮੈਨੂੰ ਇਸ ਗੱਲ ਨਾਲ ਵੀ ਰਾਜਪੁਰ ਮੈਂ ਪੁੱਛੂ ਤਾਂ ਅਸੀਂ ਮੇਰਾ ਕੀ ਕਸੂਰ ਆ ਜਿਸ ਜਿਸ ਨੇ ਵੱਡੇ ਕਾਨੂੰਨ ਜਿਹੜੇ ਕਿਸਾਨੀ ਨੂੰ ਤਬਾਹ ਕਰਨ ਵਾਲੇ ਸੀ ਨਾਲ ਮੋਦੀ ਦੇ ਬੈਠ ਕੇ ਪਾਸ ਕਰਵਾਏ ਹਰ ਸਿਮਰ ਦੋਹਰਾ ਨੇ ਉਹਨਾਂ ਨੂੰ ਕੋਈ ਰੋਕ ਟੋਕ ਨਹੀਂ ਮੈਂ ਐਡਾ ਵੱਡਾ ਨੁਕਸਾਨ ਪੰਜਾਬ ਦਾ ਮੰਤਰੀ ਹੁੰਦਿਆਂ ਈ ਜਾ ਮੈਂ ਮਲੇ ਉਹਨੇ ਕੋਈ ਨਹੀਂ ਕੀਤਾ ਜਾਂ ਕਿਸਾਨਾਂ ਦਾ ਮੈਂ ਕਿਸਾਨਾਂ ਦੇ ਨਾਲ ਉਹਨਾਂ ਦੀਆਂ ਮੇਰੀਆਂ ਨੌ ਮੀਟਿੰਗਾਂ ਹੋਈਆਂ ਵੱਡੀ ਸਾਰੇ ਜਥੇਬੰਦੀਆਂ ਨਾਲ ਕਈ ਮਸਲੇ ਸੁਲਝਦੇ ਰਹੇ ਐ ਕੋਈ ਉਹਦਾ ਟਾਈਮ ਲੱਗ ਜਾਂਦਾ ਤੇ ਗੰਨੇ ਤੋਂ ਲੈ ਕੇ ਜਿਹੜਾ ਪ੍ਰਾਣਾ ਬਕਾਇਆ ਹੈ ਸਰਕਾਰਾਂ ਤਿੰਨ ਤਿੰਨ ਸਾਲ ਨਹੀਂ ਦਿੰਦੀਆਂ ਸੀ ਜਿਹੜੇ ਅਸੀਂ ਦੇ ਕੇ ਤੇ ਕੰਮ ਨਿਬੇੜ ਕੇ ਸਾਰਾ ਕੁਝ ਇਨ੍ਹਾਂ ਜਥੇਬੰਦੀਆਂ ਨਾਲ ਹੀ ਮੇਰੀਆਂ ਮੀਟਿੰਗਾਂ ਹੁੰਦੀਆਂ ਰਹੀਆਂ ਹੁਣ ਚਲੋ ਇਸ ਵਕਤ ਪਤਾ ਨਹੀਂ ਕੀ ਗੱਲ ਐ ਕਿਉਂ ਆ ਕਿੱਥੇ ਆ ਇਹ ਛੋਟੀਆਂ-ਛੋਟੀਆਂ ਗੱਲਾਂ ਐ ਇਸ ਨੂੰ ਵੀ ਅਸੀਂ ਤੇਰੇ ਲਾਵਾਂਗੇ ਉਹਨਾਂ ਨਾਲ ਗੱਲਬਾਤ ਕਰਾਂਗੇ ਚਲੋ ਲੋੜ ਨੂੰ ਤਾਂ ਇਸ਼ਤਿਹਾਰ ਗੱਲ ਬਕਰੀ ਹੁੰਦੀ ਕੋਈ ਸਰ ਮੇਰਾ ਸਵਾਲ ਇਹ ਕਿੰਦਰ ਤੋਂ ਆਇਆ ਦੇਖੀ ਇਸ਼ਤਿਹਾਰ ਤੇ ਬਹੁਤ ਪਹਿਲੀ ਗਰਾਉਂਡ ਚਾਰ ਹੋਇਆ ਸਰ ਸਰ ਉਹ 3 ਫੀਟ ਮੰਨ ਕੇ ਮੀਟਰ ਲਾਪੋ ਯਾਰ ਬਿਜਲੀ ਮੁਫਤ ਦੇਣ ਦੀ ਗੱਲ ਐ ਮੀਟਰਾਂ ਨੂੰ ਮੀਟਰ ਤਾਂ ਥੋੜਾ ਜਿਹੜਾ ਤੁਸੀਂ ਟੈਲੀਫੋਨ ਪੂਲ ਚਲਾਉਣੇ ਇਹਦੇ 'ਚ ਵੀ ਹੈ ਨਾ ਕੋਈ ਇੰਨੀ ਵੱਡੀ ਲੋਡ ਬਣੀ ਖੜੀ ਐ ਐਨੀ ਦਾ ਵੀ ਅਸੀਂ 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 ਇਹ ਤਾਂ ਮੀਟਰ ਜਿਵੇਂ ਵੀ ਆਉਣਗੇ ਉਹ ਜਿਸ ਤਰ੍ਹਾਂ ਦੀ ਨਵੀਂ ਟੈਕਨੀਕ ਆਉਂਦੀ ਹੈ ਕਦੇ ਕੋਲੇ ਤੁਹਾਡੇ ਕੋਲੇ ਮੋਬਾਈਲ ਕੀਪੈਡ ਵਾਲਾ ਉਸ ਤੋਂ ਬਾਅਦ ਇਹ ਆ ਗਿਆ ਹੁਣ ਇਹਦੇ ਨਾਲ 20 BC ਆਉਣ ਲੱਗ ਪਿਆ ਰਾਤ ਦੇ ਨਾ ਅਸੀਂ ਰਾਤ ਦੇਵਾਂਗੇ ਤੇ ਦਿਨ ਦੇ ਰਵਾਂਗੇ ਵੇਖੋ ਜੋ ਵੀ ਮੁੱਦੇ ਜੋ ਵੀ ਮੁੱਦੇ ਜੋ ਤੁਸੀਂ ਮੁੱਦਾ ਦੱਸ ਦਿਓ ਉਹਨੂੰ ਮੈਂ ਅੱਗੇ ਰੱਖ ਦਉ ਜੋ ਵੀ ਲੋਕ ਕਹਿਣਗੇ ਇੱਕ ਨਹੀਂ ਬੰਨ ਵਿੱਚ ਕਿਸੇ ਦੇ ਵੀ ਨਹੀਂ ਹੁੰਦੇ ਜੋ ਲੋਕ ਜੇ ਕਰੰਟ ਮੁੱਦੇ ਆਉਂਦੇ ਆ ਉਹਨੂੰ ਹੱਲ ਕੀਤਾ ਜਾਂਦਾ ਹੈ ਜੇ ਕੋਈ ਪਹਿਲਾਂ ਦਾ ਹੋਵੇ ਉਹਨੂੰ ਵੇਖ ਲਿਆ ਜਾਂਦਾ ਜੋ ਆਉਣਗੇ ਉਹਨਾਂ ਨੂੰ ਮੈਂ ਮੈਂ ਕੋਈ ਕੋਟਾ ਪਰਮਿਟ ਨਹੀਂ ਲੈਣਾ ਮੈਂ ਉਹਨਾਂ ਦੇ ਕੋਈ ਲਾਲਚ ਜ ਨਹੀਂ ਹੋਣਾ ਜੋ ਕਹੋਗੇ ਸੰਗਤ ਜੋ ਕਹੋ ਲੋਕ ਉਹਨਾਂ ਲੋਕਾਂ ਦੀਆਂ ਮੰਗਾਂ ਮੈਂ ਪਾਰਲੀਮੈਂਟ ਵਿੱਚ ਰੱਖਾਂ ਸਰਪੰਚ ਕਹਿੰਦੇ ਆ ਕਿ ਪੇਸ਼ਾ ਜਿਹੜਾ ਹੈ ਕੇਂਦਰ ਵਿੱਚ ਹੋ ਗਿਆ ਤਾਂ ਹੈ ਕਿਉਂਕਿ ਸਹੀ ਇਸੇ ਮਤ ਲਈ ਕਿ ਨਮਨ ਜਾਂਦ ਕਰਾ ਉਹ ਕਹਿੰਦੇ ਕਿ ਜਿੱਥੇ ਯੋਜਨਾਵਾਂ ਉਸੇ ਪੈਸਾ ਆਉਂਦਾ ਹੈ ਇਹ ਯੋਜਨਾ ਬਦਲ ਦਿੰਦੇ ਜੋ 90 ਲੱਖ ਰੁਪਏ ਦੇ ਖਾਤੇ ਵਿੱਚ ਪੈਸਾ ਹੋ ਰਿਹਾ ਹੈ ਮੇਰੀ ਗੱਲ ਸੁਣੋ ਐਸ ਕਾਲਾ ਦਾ ਨਾਂ ਤੇ ਇਤਰਾਜ਼ ਹੋ ਗਿਆ ਇਹ ਕੋਈ ਗੱਲ ਨਹੀਂ ਕਿ ਪੰਜਾਬ ਵਾਲੇ ਨੇ ਪੰਜਾਬ ਚ ਨਾ ਕੋਈ ਮਾੜਾ ਨਹੀਂ ਰੱਖ ਦਿੱਤਾ ਸੀ ਲੋਕਾਂ ਦਾ ਹੀ ਲੋਕਾਂ ਦਾ ਹੀ ਨਾਂ ਰੱਖਿਆ ਗਿਆ ਸੀ ਪਹਿਲਾਂ ਕਿਹੜਾ ਸਕੀਮਾਂ ਨਹੀਂ ਭਾਈ ਕਨਈਆ ਸਕੀਮ ਫਲਫਲਾਨੀ ਸਕੀਮ ਸਰਕਾਰਾਂ ਸਕੀਮ ਦਾ ਨਾਂ ਰੱਖਦੇ ਹੁੰਦੇ ਸੋ ਇਸ ਗੱਲ ਦਾ ਇਤਰਾਜ਼ ਨਹੀਂ ਸਾਡਾ ਹੱਕ ਹੈ ਯਾਰ ਉਹਦੇ ਚ ਤਾਂ ਕੋਈ ਨਹੀਂ ਉਹ ਕਿਉਂ ਪੈਸਾ ਰੋਕਣ ਸਾਡਾ ਪੰਜਾਬ ਦਾ ਪੰਜਾਬ ਦੇ ਲੋਕਾਂ ਤੁਸੀਂ ਆਪਾਂ ਪੰਜਾਬ ਨੇ ਇਸ ਦੇਸ਼ ਵਾਸਤੇ ਬਹੁਤ ਕੁਝ ਕੀਤਾ ਦੇਸ਼ ਦੀ ਆਜ਼ਾਦੀ ਲਈ ਵੱਡਾ ਯੋਗਦਾਨ ਪਾਇਆ ਸਾਡੀ 80% ਤੋਂ ਵੱਧ ਕਹਿੰਦੇ ਕੁਰਬਾਨੀਆਂ ਜਿਹੜਾ ਆਪ ਰਿਕਾਰਡ ਦੱਸਦਾ ਇਹਨਾਂ ਦਾ ਸਾਡੇ ਵੱਡ ਬਡੇਰਿਆਂ ਨੇ ਫਾਂਸੀਆਂ ਵੀ ਝੂਟ ਲੀਆਂ ਸਾਡੀਆਂ ਜਾਇਦਾਦਾਂ ਵੀ ਤਬਾਹ ਕਰ ਲਈਆਂ ਕੁਰਕ ਵੀ ਕਰਾ ਲਈਆਂ ਔਰ ਉਸ ਤੋਂ ਬਾਅਦ ਜੇਲਾ ਵੀ ਕੱਟ ਲੀਆਂ ਫੇਰ ਜਾ ਕੇ ਦੇਸ਼ ਆਜ਼ਾਦ ਹੋ ਗਿਆ ਦੇਸ਼ ਆਜ਼ਾਦ ਹੋਣ ਤੋਂ ਬਾਅਦ ਅਸੀਂ ਰਾਖੀ ਵੀ ਕਰਦੇ ਹਾਂ ਸਰਾਧਾਂ ਤੇ ਸਾਡੇ ਨੌਜਵਾਨ ਖੜੇ ਇਹ ਦੇਸ਼ ਭੁੱਖਾ ਮਰ ਰਿਹਾ ਸੀ ਅਸੀਂ ਉਹਦੇ ਵਿੱਚ ਪੂਲ ਚ ਵੱਧ ਤੋਂ ਵੱਧ ਅਨਾਜ ਪਾਉਣੇ ਪੰਜਾਬ ਦਾ ਤਾਂ ਹੱਕ ਵੱਧ ਬਣਦਾ ਸਰ বিজেপি ਕਹ ਰਹੀ ਹੈ ਕਿ ਜਿਹੜਾ ਜਿਹੜਾ ਇਹ ਆਰਗਾਨੀਆ ਸੀ ਜਿਹੜੀ ਉਹਦੇ ਵਿੱਚ ਤੋਂ ਤੁਸੀਂ ਨਾਮ ਦੇ ਕਰ ਲਿਆ ਲੇਕਿਨ ਉਹ ਗੁੱਲ ਪਰਸੈਂਟੇਜ ਕਾਫੀ ਵੱਡੀ ਪਰਸੈਂਟੇਜ ਜਿਹੜੀ ਕਿ ਐਡ ਸੇ ਕਰਦੇ ਹੋ ਉਹਨਾਂ ਦਾ ਇਹ ਕਹਿਣਾ ਬੈਕ ਕੋ ਉਹਨਾਂ ਦਾ ਕਹਿਣਾ ਤੁਸੀਂ ਸਹੀ ਕਹਣੀ ਜਾਓਗੇ ਅਸੀਂ ਕਹਿੰਦੇ ਵੀ ਨਹੀਂ ਇਹ ਕਹਿਣਾ ਪਹਿਲਾਂ ਵੀ ਜਿਹੜੀ ਪਬਲਿਕ ਰਿਲੇਸ਼ਨ ਸਾਰੀਆਂ ਸਰਕਾਰਾਂ ਦੀ ਚਾਹੇ ਕੰਨੀ ਸਾਫੀ ਚਾਹੇ ਕੈਪਟਨ ਸਾਫੀ ਚਾਹੇ ਉਸਰੋਂ 12 ਕੋਈ ਸੀ ਹੋਣਾ ਬਬਲ ਕ੍ਰੇਸ਼ਨ ਦਾ ਸਿਸਟਮ ਤੋਂ ਇਸ ਦੇ ਬਾਰੇ ਐਵੇਂ ਉਹਨਾਂ ਨੇ ਜੇ ਉਹ ਉਹਦੇ ਤੇ ਕਹਿਣ ਦੇ ਵੀ ਇਹ ਨਹੀਂ ਸਾਡੇ ਨਾਲੇ ਹੋਇਆ ਜਿਹੜਾ ਸਾਡਾ ਪੈਸਾ 5700 ਕਰੋੜ ਰੁਪਈਆ ਲਾਇਆ ਉਹ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਕਿਸੇ ਪਾਸੇ ਹੋਰ ਵਰਤੋਂ ਕਰਤੀ ਉਹ ਕਹਿੰਦੇ ਇਹ ਨਹੀਂ ਹੋਣੀ ਚਾਹੀਦੀ ਇਸ ਦਾ ਲਿਖ ਕੇ ਵੀ ਹਾ ਕਿਸਾਨਾਂ ਵਾਸਤੇ ਹੋ ਮੰਡੀਆਂ ਵਾਸਤੇ ਹੋ ਸੜਕਾਂ ਵਾਸਤੇ ਹੋ ਇਸ ਤੇ ਲਿਖ ਕੇ ਵੀ ਦੇ ਦਿੱਤਾ ਕਿਤੇ ਨਾ ਮੋਰੀ ਉੱਤੇ ਫੋਟੋ ਮੈਂ ਤੁਹਾਨੂੰ ਦਿਖਾਉਂਦਾ ਸਾਡੇ ਦਾ ਕੰਮ ਇਹੋ ਹੈ ਸਾਡੇ ਪਾਰਟੀ ਦਾ ਬਹੁਤ ਪਹਿਲਾਂ 2-4 ਹੋ ਗਏ ਲੱਖਾਂ ਕਿੰਨਾ ਲੱਗਦਾ ਤੁਹਾਨੂੰ ਇਹ ਕੰਮ ਤੁਹਾਨੂੰ ਕੋਈ ਨਹੀਂ ਮੇਰੀ ਮੇਰੀ ਬੇਨਤੀ ਸੁਣੋ ਜਿੰਨੇ ਵੀ ਲੋਕ ਇਲੈਕਸ਼ਨ ਲੜਦੇ ਆ ਬਹੁਤ ਸਤਿਕਾਰਯੋਗ ਹੈ ਇਲੈਕਸ਼ਨ ਲੜਨ ਵਾਸਤੇ ਜੇ ਕੋਈ ਆਇਆ ਉਮੀਦ ਰੱਖ ਕੇ ਆਉਂਦਾ ਬਣਾ ਬੀਬੀ ਹਰਤੇਮਰਤਾ ਬੀਬੀ ਪਰਮਪਾਲ ਕੌਰ ਹੈ ਸਰਦਾਰ ਜੀਤਮਿੰਦਰ ਸਿੰਘ ਹੈ ਲੱਖਾਂ ਸਦਾਣਾ ਜੋ ਵੀ ਹੈ ਉਹਨਾਂ ਨੂੰ ਮੁਬਾਰਕ ਹੈ ਹਰ ਇੱਕ ਆਪਣੀ ਗੱਲ ਕਰਦਾ ਹੈ ਲੋਕਾਂ ਨੇ ਵੱਡਾ ਫੈਸਲਾ ਆਪ ਕਰਨਾ ਹੈ ਮੈਂ ਜਨਤਾ ਤੇ ਛੱਡਦਾ ਬਸ ਜੀ ਬਹੁਤ ਇਲੈਕਸ਼ਨ ਇਲੈਕਸ਼ਨ ਕਮਿਸ਼ਨ ਨੇ ਤਾਂ ਵੇਖੋ ਸਾਡੇ ਜਿਹੜੀਆਂ ਦੂਸਰੀਆਂ ਸਰਕਾਰਾਂ ਉਹਨਾਂ ਦੇ ਜਿਹੜੀਆਂ ਉਹਨਾਂ ਨੂੰ ਲੱਗਦੀ ਹੈ ਵਿਰੋਧ ਵਿੱਚ ਆ ਉਹਨਾਂ ਨੂੰ ਖਰਾਬ ਕਰਨ ਵਾਸਤੇ ਪਹਿਲਾਂ ਤਾਂ ਇਲੈਕਸ਼ਨ ਸਾਡਾ ਹੀ ਬੜਾ ਲੰਮਾ ਕੀਤਾ ਲੰਮਾ ਕੋਡ ਲਾ ਕੇ ਤੁਸੀਂ ਸਾਰੇ ਕੰਮ ਰੁਕ ਜਾਂਦੇ ਆ ਸਾਨੂੰ 2 ਮਹੀਨਿਆਂ ਵਾਸਤੇ ਬੰਨ੍ਹ ਕੇ ਬਾ ਲਿਆ ਇਲੈਕਸ਼ਨ 13 14 ਦਿਨਾਂ ਦਾ ਜਸਪਿੰਦਰ ਹਾਂ ਹਾਂ ਇਹ ਕਰਨ ਹਾਂਜੀ ਅੱਗੇ ਹੋ ਜਾਣਾ ਪਰ ਨਾ ਤਾਂ ਸਭ ਨੂੰ ਸਰਸਿਕਲ ਮੇਰੇ ਵੱਲੋਂ ਜੀ ਆਇਆਂ ਨੂੰ ਕੋਈ ਸਵਾਲ ਹੈ ਬਹੁਤ ਪਹਿਲਾਂ ਤੋਂ ਯਾਰ ਹੋ ਗਿਆ ਨਹੀਂ ਐਸੀ ਗੱਲ ਨਹੀਂ ਦੇਖੋ ਹਾਲਾਤ ਬਣਦੇ ਹੁੰਦੇ ਨੇ ਹਰ ਬੰਦੇ ਦੀ ਆਪੋ ਆਪਣੀ ਸਿਆਸਤ ਆਪੋ ਆਪਣਾ ਨਜ਼ਰੀਆ ਕਰਨ ਦਾ ਜੋ ਮੇਰਾਗਾ ਮੈਂ ਨੌਜਵਾਨਾਂ ਨਾਲ ਯੂਥ ਨਾਲ ਥੋੜਾ ਜਿਹਾ ਮਾਨਸਾਂ ਦੇ ਲੋਕਾਂ ਦਾ ਉਥੇ ਲੱਗਿਆ ਹੋਇਆ ਲਗਾਤਾਰ ਕਿਉਂਕਿ ਮੇਰਾ ਪਰਿਵਾਰ ਦਾ ਜਿਹੜਾ ਪਿਛੋਕੜਾ 90 ਸਾਲ ਤੋਂ ਕਾਂਗਰਸ ਨਾਲ ਜੁੜਿਆ ਹੋਇਆ ਹੈ। ਤੇ ਜੇ ਆਪਾਂ ਕਹ ਲਈਏ ਚੌਥੀ ਪੀੜ੍ਹੀ ਜਵਾਹਰ ਲਾਲ ਨਹਿਰੂ ਤੋਂ ਲੈ ਕੇ ਅੱਜ ਮੈਂ ਰਾਹੁਲ ਗਾਂਧੀ ਦੇ ਨਾਲ ਤੁਰਿਆ ਹਾਂ ਉਸ ਪਾਰਟੀ 'ਚ। ਪਰ ਦਾਦਾ ਜੀ, ਦਾਦਾ ਜੀ, ਤਾਇਆ ਜੀ ਅੱਜ ਮੈਂ ਕੰਮ ਕਰ ਰਿਹਾ ਸੀਗਾ। ਹਾਲਾਤ ਇਹ ਬਣੇ ਨੇ ਕਿ ਉੱਥੇ ਚਾਰ ਪੀੜ੍ਹੀਆਂ 90 ਸਾਲ ਲੜਾਈ ਲੜਕੇ ਵੀ ਮੈਂ ਲੋਕਾਂ ਦਾ ਕੋਈ ਸਵਾਰ ਨਹੀਂ ਸਕਿਆ। ਉਹਨਾਂ ਦੀ ਲੜਾਈ ਨਹੀਂ ਲੜ ਸਕਿਆ ਜਿਵੇਂ ਮੈਨੂੰ ਲੜਨੀ ਚਾਹੀਦੀ ਸੀ। ਚਾਹੇ ਉਹਦੇ ਹਾਲਾਤ ਇਹ ਬਣੇ ਹੁਣ ਕਿ ਕਿਸੇ ਕਾਰਨ ਕਰਕੇ ਮੈਨੂੰ ਬੜੀ ਲੀਡਰਸ਼ਿਪ ਨੇ ਦੂਰ ਰੱਖਿਆ ਸੋ ਜਿਹੜਾ 2 ਸਾਲ ਪਹਿਲਾਂ ਵੀ ਬੜਾ ਮੈਨੂੰ ਕਿਹਾ ਗਿਆ ਕਿ ਤੁਹਾਨੂੰ ਆਮ ਆਦਮੀ ਪਾਰਟੀ ਜੁਆਇਨ ਕਰਨਾ ਚਾਹੀਦਾ ਜਿਹੜਾ ਤੁਸੀਂ ਸਵਾਲ ਕਰਿਆ ਮੈਂ ਸਮਝਦਾ ਤੁਸੀਂ ਕਿੱਥੋਂ ਕਰਿਆ ਪਰ ਕਿਤੇ ਨਾ ਕਿਤੇ ਜਦੋਂ ਆਪਾਂ ਜੁੜੇ ਹੁੰਨੇ ਆਂ ਪਰਿਵਾਰਕ ਤੌਰ ਤੇ ਕਿਸਦਾ ਦਿਲ ਨਹੀਂ ਕਰਦਾ ਆਪਦਾ ਘਰ ਛੱਡਣ ਨੂੰ ਅਗਲਾ ਕਹਿੰਦਾ ਨਹੀਂ ਯਾਰ ਬੈਠੇ ਆਂ ਜੇ ਆਪਾਂ ਗੱਲ ਕਰੀਏ ਇਸ ਮੰਤਰੀ ਸਾਹਿਬ ਦੀ ਇਹ ਵੀ ਤਕਸਾਲੀ ਕਾਂਗਰਸੀ ਸੀਗੇ ਪਰ ਇੱਕ ਮੋੜ ਐਸਾ ਆ ਜਾਂਦਾ ਬੰਦੇ ਦਾ ਕਿ ਜਦੋਂ ਵੇਖਦਾ ਕਿ ਯਾਰ ਜਿਨ੍ਹਾਂ ਲਈ ਮੈਂ ਲੜਾਈ ਲੜਦਾ ਜਿਨ੍ਹਾਂ ਲਈ ਮੈਂ ਘਰ ਛੱਡਦਾ ਪਰਿਵਾਰ ਛੱਡਦਾ ਦਾਦੇ ਲਈ ਫਿਰਦਾ ਸਾਰਾ ਕੁਝ ਉਹਨੇ ਤਾਂ ਯਾਦ ਹੀ ਕੁਛ ਨਹੀਂ ਇੱਕ ਉਹ ਪਾਰਟੀ ਆ ਜਿਹਦੇ ਲਈ ਕੀਤਾ ਕੱਖ ਨਹੀਂ ਉਹ ਕਹਿੰਦੇ ਨੇ ਕਿ ਸਾਡੀ ਸੋਚ ਤੇ ਕੰਮ ਕਰੋ ਸਾਡੇ ਨਾਲ ਕੰਮ ਕਰੋ ਜਿਹੜਾ ਕੁਝ ਤੁਸੀਂ ਚਾਹੁੰਦੇ ਹੋ ਤੁਸੀਂ ਲੋਕਾਂ ਦੇ ਜਿੱਦਾਂ ਦੇ ਕੰਮ ਸਵਾਰਨਾ ਚਾਹੁੰਦੇ ਹੋ ਤੁਸੀਂ ਨੌਜਵਾਨਾਂ ਲਈ ਕੁਝ ਕਰਨਾ ਚਾਹੁੰਦੇ ਹੋ ਤੁਸੀਂ ਹਲਕੇ ਲਈ ਕੁਝ ਕਰਨਾ ਚਾਹੁੰਦੇ ਹੋ ਅਸੀਂ ਤੁਹਾਨੂੰ ਮੌਕਾ ਦਿੰਨੇ ਆ ਤੁਹਾਨੂੰ ਗਰਾਊਂਡ ਦਿੰਨੇ ਆ ਆਓ ਕੰਮ ਕਰੋ ਤੇ ਆਪਣੇ ਸੁਪਨੇ ਪੂਰੇ ਕਰੋ ਸੇਮ ਮੇਰੀ ਕਹਾਣੀ ਆ ਸੀਐਮ ਸਾਹਿਬ ਨੇ ਮੈਨੂੰ ਬੁਲਾਇਆ ਮੈਨੂੰ ਕਿਹਾ ਕਿ ਬਹੁਤ ਟਾਈਮ ਹੋ ਗਿਆ ਘਰ ਫੁੱਕੀ ਜਾਣਾ ਕਿਸੇ ਨੇ ਤੈਨੂੰ ਕੱਖ ਨਹੀਂ ਦੇਣਾ ਇੱਕ ਵਾਰ ਮੇਰੀ ਸੋਚ ਤੇ ਸਾਡੀ ਪਾਰਟੀ ਦੀ ਸੋਚ ਤੇ ਕੰਮ ਕਰਕੇ ਵੇਖ ਤੈਨੂੰ ਰਿਜ਼ਲਟ ਬਹੁਤ ਜਲਦ ਮਿਲੂਗਾ ਸੋ ਲੋਕਾਂ ਦੀ ਗੱਲ ਆ ਜਦੋਂ ਆਪਾਂ ਲੋਕਾਂ ਨਾਲ ਕੋ ਸਵਾਰਨਾ ਤਾਂ ਆਪਦਾ ਐਟੀਟਿਊਡ ਆਪਦਾ ਛੱਡਣਾ ਪੈਂਦਾ ਸੋ ਸਿਆ ਆਪਦਾ ਐਟੀਟਿਊਡ ਛੱਡ ਕੇ ਲੋਕਾਂ ਲਈ ਪਿਛਲੀ ਕਤਾਰ ਦੇ ਵਿੱਚ ਖੜ ਗਿਆ ਕੇ ਜਿਵੇਂ ਜਿਵੇਂ ਪਾਰਟੀ ਸੀਐਮ ਸਾਹਿਬ ਹੁਕਮ ਕਰਨਗੇ ਅਸੀਂ ਉਵੇਂ ਉਵੇਂ ਕੰਮ ਕਰਾਂਗੇ ਸਾਡੇ ਸਮਾਜ ਦਾ ਸਾਡੇ ਹਲਕੇ ਦਾ ਆਉਣ ਵਾਲੇ ਨੌਜਵਾਨਾਂ ਦਾ ਭਵਿੱਖ ਸਵਰਨਾ ਚਾਹੀਦਾ ਅਸੀਂ ਹਰ ਕੁਰਬਾਨੀ ਦੇਣ ਨੂੰ ਤਿਆਰ ਅੱਛਾ ਬਾਈ ਜੀ ਕਾਂਗਰਸ ਪਾਰਟੀ ਸਮਰਥਨ ਕਿਹੜੀ ਐਜੀ ਹੈ ਗੱਲਾਂ ਸੁਣ ਕੇ ਜਿਹੜੀਆਂ ਵੀ ਤੁਹਾਨੂੰ ਆ ਰਿਹਾ ਦੱਸੋ ਕਿ ਆਪੇ ਦੀ ਬਾਤ ਕਿਹੜੀ ਹੈ ਕਿਵੇਂ ਕਾਂਗਰਸ ਪਾਰਟੀ ਦੀ ਬਿਨਾਂ ਇੱਥੇ ਗੱਲਾਂ ਕੀ ਜਿਹੜਾ ਗੱਲ ਲੱਗਦੀ ਹੈ ਕਿ ਇੱਥੇ ਬਦਾਰ ਕੋਟ ਨਹੀਂ ਉਹ ਤਾਂ ਤੁਸੀਂ ਪਿਛਲੇ 5 ਸਾਲੇ ਵੇਖੀ ਨੇ ਜੀ ਕਾਂਗਰਸ ਪਾਰਟੀ ਦਾ ਰਾਂਸੀਗਾ ਦੇਖੋ ਤੁਸੀਂ ਸਾਰੇ ਸਮਝਦਾਰੋਂ ਕੀ ਹਾਲਾਤ ਸੀਗੇ ਕਿਵੇਂ ਹੋਇਆ ਬਹੁਤ ਗੱਲਾਂ ਨੇ ਜੇ ਆਪਾਂ ਗੱਲ ਕਰੀਏ ਨਸ਼ਾ ਦਾ ਠੀਕ ਹੈ ਬਹੁਤ ਜਿਆਦੇ ਹੱਦ ਤੋਂ ਵੱਧ ਮਤਲਬ ਕਿ ਗੁੜਕਾ ਸਾਹਿਬ ਦੀ ਸੌਂ ਚੱਕ ਕੇ ਵੀ ਉਹ ਵਾਦਾ ਕੀਤਾ ਸੀ ਬਹੁਤ ਗੱਲਾਂ ਨੇ ਨੌਜਵਾਨਾਂ ਨੂੰ ਨੌਕਰੀਆਂ ਦੀ ਗੱਲ ਕਰੀ ਸੀਗੀ ਕਿਸਾਨਾਂ ਦੀ ਗੱਲ ਕਰੀ ਸੀਗੀ ਸੀਐਮ ਸਾਹਿਬ ਨੇ ਵੱਡੇ ਵੱਡੇ ਵਾਅਦੇ ਕੀਤੇ ਸੀਗੇ ਕਿਸੇ ਗੱਲ ਤੇ ਸਭ ਤੋਂ ਵੱਡੀ ਗੱਲ ਮੈਂ ਆਪਣੀ ਗੱਲ ਕਰਾਂ ਅਸੀਂ ਮਿਲ ਨਹੀਂ ਸਕਦੇ ਸੀਐਮ ਸਾਹਿਬ ਨੂੰ ਅਸੀਂ ਕਿਸੇ ਮਨਿਸਟਰ ਨੂੰ ਨਹੀਂ ਸੀ ਮਿਲ ਸਕਦੇ 6 6 ਮਹੀਨੇ ਅਸੀਂ ਸੀਐਮ ਹਾਊਸ ਦੀ ਨੇੜੇ ਨਹੀਂ ਸੀ ਜਾ ਸਕਦੇ ਜੇ ਕਿਸ ਨੂੰ ਮਿਲਾਂਗੇ ਤਾਂ ਕੰਮ ਕਰਵਾ ਲਾਂਗੇ ਉਹਦੇ ਕਿਤੇ ਨਾ ਕਿਤੇ ਸਾਰੀਆਂ ਪਾਰਟੀਆਂ ਦੇ ਵਿੱਚ ਦੇਖੋ ਹੁੰਦੀ ਹੀ ਹੈਗਾ ਜੀ ਬਹੁਤ ਰੰਗੀਆਂ ਹੁੰਦੀ ਜੀ ਸੋ ਇਸ ਕਰਕੇ ਚਲੋ ਜੀ ਆਨੁਰੂਪ ਜੀ ਮਿਹਰਬਾਨੀ ਸਾਰੇ ਨਾਲ ਚੱਲ ਕੇ ਜਾਣਗੇ